ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਇੱਕ ਤੇਲ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਆਪਣੇ ਹੱਥ ਤੇ ਪੈਰ ਬੜੇ ਖੁਸ਼ਕ ਜਿਹੇ ਹੋ ਜਾਂਦੇ ਨੇ, ਬੜੀ ਖੁਸ਼ਕੀ ਹੋ ਜਾਂਦੀ ਹੈ, ਆਪਾਂ ਜੋ ਮਰਜ਼ੀ ਲਾਈ ਜਾਈਏ ਆਪਣੇ ਹੱਥ ਤੇ ਪੈਰ ਨੇ ਠੀਕ ਹੀ ਨਹੀਂ ਹੁੰਦੇ ਹੈਗੇ, ਸਿੱਕਰੀ ਜਿਹੀ ਆਈ ਰਹਿੰਦੀ ਹੈ। ਅੱਜ ਆਪਾਂ ਇੱਕ ਇਸ ਤਰ੍ਹਾਂ ਦਾ ਤੇਲ ਬਣਾ ਕੇ ਤਿਆਰ ਕਰਾਂਗੇ ਜਿਹਦੇ ਨਾਲ ਆਪਣੀ ਸਕਿਨ ਆ ਜਿਹੜੀ ਉਹ ਬੜੀ ਸੌਫਟ ਸੌਫਟ ਰਹਿੰਦੀ ਆ। ਇਹਨੂੰ ਤੁਸੀਂ ਫੇਸ ਤੇ ਵੀ ਯੂਜ਼ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਮਤਲਬ ਇਹਦਾ ਨੁਕਸਾਨ ਕੋਈ ਨਹੀਂ ਹੈ। ਹੱਥਾਂ ਤੇ ਲਾਓ, ਪੈਰਾਂ ਤੇ ਲਾਓ, ਬਾਡੀ ਦੇ ਕਿਸੇ ਵੀ ਪਾਰਟਸ ਤੇ ਲਾਓ ਤੇ ਫੇਸ ਤੇ ਲਾਓ। ਇਹਨੂੰ ਆਪਾਂ ਐਜ ਇੱਕ ਕਰੀਮ ਦੇ ਤੌਰ ਤੇ ਵੀ ਵਰਤ ਸਕਦੇ ਹਾਂ। ਜਿਵੇਂ ਕਈ ਭੈਣਾਂ ਨੇ ਮੇਕਅਪ ਘੱਟ ਕਰਦੀਆਂ ਨੇ, ਕੋਈ ਕਰੀਮ ਵਗੈਰਾ ਹੀ ਲਾਉਂਦੀਆਂ ਨੇ, ਉਹਦੀ ਜਗ੍ਹਾ ਤੇ ਤੁਸੀਂ ਇਹ ਤੇਲ ਵੀ ਲਾ ਸਕਦੇ ਹੋ। ਤੇ ਇਹ ਤੇਲ ਲਾਉਣ ਦੇ ਨਾਲ ਤੁਹਾਡੇ ਫੇਸ ਦੇ ਉੱਤੋਂ ਦਾਗ ਵੀ ਰਿਮੂਵ ਹੋਣਗੇ, ਹੌਲੀ ਹੌਲੀ ਸਾਰੇ ਦਾਗ ਘਟਦੇ ਘਟਦੇ ਘਟ ਜਾਣਗੇ। ਜਿੱਦਾਂ ਕਈ ਭੈਣਾਂ ਦੇ ਫੇਸ ਦੇ ਉੱਤੇ ਛਾਈਆਂ ਵਗੈਰਾ ਹੁੰਦੀਆਂ ਨੇ ਤੇ ਦਾਗ ਪੈ ਜਾਂਦੇ ਨੇ ਪਿੰਪਲ ਵਗੈਰਾ ਦੇ, ਤੇ ਉਹ ਵੀ ਇਹਦੇ ਨਾਲ ਥੋੜ੍ਹਾ ਹੌਲੀ ਹੌਲੀ ਲਾਉਂਦੇ ਲਾਉਂਦੇ ਨਾ ਦਾਗ ਵਗੈਰਾ ਘਟ ਜਾਂਦੇ ਨੇ ਤੇ ਜਿਹੜੀ ਸਾਡੀ ਸਕਿਨ ਆ ਉਹ ਬੜੀ ਮਤਲਬ ਸੌਫਟ ਰਹਿੰਦੀ ਆ ਇਹਦੇ ਨਾਲ। ਤੇ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਆਪਾਂ ਨੂੰ ਕੀ ਕੀ ਜ਼ਰੂਰਤ ਪੈਂਦੀ ਆ। ਇੱਥੇ ਆਪਾਂ ਲਵਾਂਗੇ ਜੀ ਕੋਕੋਨਟ ਆਇਲ। ਆਪਾਂ ਕੋਕੋਨਟ ਆਇਲ ਆ ਜਿਹੜਾ ਉਹ ਆਰਗੈਨਿਕ ਲਵਾਂਗੇ, ਆਪਾਂ ਨਾਰਮਲ ਨਹੀਂ ਲੈਣਾ। ਬਾਕੀ ਤੁਹਾਡੀ ਮਰਜ਼ੀ, ਜੇ ਤੁਹਾਡੇ ਕੋਲ ਨਾਰਮਲ ਆ ਤਾਂ ਤੁਸੀਂ ਨਾਰਮਲ ਯੂਜ਼ ਕਰ ਸਕਦੇ ਹੋ। ਤੇ ਇਹ ਆਪਾਂ ਲਿਆ ਜੀ ਬਦਾਮਾਂ ਦਾ ਤੇਲ, ਆਲਮੰਡ ਆਇਲ। ਜੇਕਰ ਤੁਹਾਡੇ ਕੋਲ ਆਲਮੰਡ ਆਇਲ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਪਰ ਇਹਦੇ ਫਾਇਦੇ ਬਹੁਤ ਨੇ ਸਾਡੀ ਸਕਿਨ ਦੇ ਲਈ। ਤੇ ਆਹ ਹੈਗੀ ਹੈ ਜੀ ਆਪਣੇ ਕੋਲੇ ਗਲੈਸਰੀਨ, ਇਹ ਆਪਾਂ ਗਲੈਸਰੀਨ ਯੂਜ਼ ਕਰਾਂਗੇ। ਤੇ ਇੱਥੇ ਆਪਾਂ ਲਏ ਨੇ ਵਿਟਾਮਿਨ ਈ ਦੇ ਕੈਪਸੂਲ। ਜੇਕਰ ਤੁਹਾਡੇ ਕੋਲ ਵਿਟਾਮਿਨ ਈ ਦੇ ਕੈਪਸੂਲ ਨਹੀਂ ਹੈਗੇ ਤਾਂ ਤੁਸੀਂ ਇਹਦੀ ਜਗ੍ਹਾ ਤੇ ਐਲੋਵੇਰਾ ਜੈਲ ਲੈ ਸਕਦੇ ਹੋ। ਆਓ ਹੁਣ ਆਪਾਂ ਦੇਖਦੇ ਹਾਂ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਉਂਦੇ ਹਾਂ। ਇੱਕ ਆਪਾਂ ਇੱਥੇ ਕੌਲੀ ਲਈਏ। ਇਹ ਜਿਹੜੀਆਂ ਸਾਰੇ ਤੇਲ ਨੇ ਇਹਨਾਂ ਨੂੰ ਆਪਾਂ ਇੱਕ ਹੀ ਕੁਆਂਟੀਟੀ ਦੇ ਵਿੱਚ ਪਾਉਣਾ। ਜਿਸ ਤਰ੍ਹਾਂ ਆਲਮੰਡ ਆਇਲ ਹੋ ਗਿਆ, ਗਲੈਸਰੀਨ ਹੋ ਗਈ ਤੇ ਨਾਰੀਅਲ ਦਾ ਤੇਲ ਹੋ ਗਿਆ, ਇਹਨਾਂ ਨੂੰ ਆਪਾਂ ਸੇਮ ਕੁਆਂਟੀਟੀ ਪਾਵਾਂਗੇ। ਆਪਾਂ ਜਿਹੜੇ 2 ਚਮਚ ਨੇ ਉਹ ਨਾਰੀਅਲ ਦਾ ਤੇਲ ਪਾ ਲਵਾਂਗੇ। ਤੇ 2 ਚਮਚ ਹੀ ਆਪਾਂ ਆਲਮੰਡ ਆਇਲ ਪਾ ਲਵਾਂਗੇ, ਯਾਨੀ ਕਿ ਬਦਾਮਾਂ ਦਾ ਤੇਲ। ਤੁਸੀਂ ਇਹਨੂੰ ਯੂਜ਼ ਕਰਕੇ ਦੇਖਿਓ, ਇਹ ਬਹੁਤ ਹੀ ਵਧੀਆ ਤੇਲ ਬਣਦਾ। ਮਤਲਬ ਇਹਦੇ ਨਾਲ ਜਿਹੜੀ ਸਕਿਨ ਹੈ ਨਾ ਸੌਫਟ ਸੌਫਟ ਰਹਿੰਦੀ। ਜਦੋਂ ਆਪਾਂ ਰਾਤ ਨੂੰ ਲਗਾ ਕੇ ਇਹਨੂੰ ਸੌਂਦੇ ਹਾਂ ਤਾਂ ਸਵੇਰ ਨੂੰ ਵੀ ਸੌਫਟ ਸੌਫਟ ਸਕਿਨ ਪਈ ਹੁੰਦੀ ਹੈ। ਤੇ ਆਪਾਂ 2 ਚਮਚ ਪਾਉਣੇ ਨੇ ਗਲੈਸਰੀਨ ਦੇ। ਤੁਸੀਂ ਇਹਨੂੰ 2 ਟਾਈਮ ਜ਼ਰੂਰ ਲਾਉਣਾ ਤੇ ਰਾਤ ਨੂੰ ਜ਼ਰੂਰ ਲਾ ਕੇ ਪੈਣਾ। ਰਾਤ ਜਦੋਂ ਆਪਾਂ ਸੌਂਦੇ ਹਾਂ, ਸੌਣ ਤੋਂ ਪਹਿਲਾਂ ਜ਼ਰੂਰ ਲਾ ਕੇ ਸੌਣਾ ਇਹਨੂੰ। ਤੇ ਸਵੇਰੇ ਵੀ ਲਾਉਣਾ ਤੇ ਜਿੱਦਾਂ ਦਿਨੇ ਲਾਉਣਾ ਤਾਂ ਦਿਨੇ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ, ਪਰ 2 ਟਾਈਮ ਪੱਕਾ ਲਾਉਣਾ ਇਹਨੂੰ ਤੇਲ ਨੂੰ ਤੁਸੀਂ।
ਇੱਥੇ ਆਪਾਂ ਵਿਟਾਮਿਨ ਈ ਦੇ 10 ਕੈਪਸੂਲ ਲੈ ਲਵਾਂਗੇ। ਇਹਨਾਂ ਨੂੰ ਆਪਾਂ ਇਹਨਾਂ ਦਾ ਜਿਹੜਾ ਸਾਰਾ ਇਹਦੇ ਵਿੱਚ ਤੇਲ ਆ, ਇਹਨਾਂ ਨੂੰ ਕੱਢ ਕੇ ਆਪਾਂ ਕੈਂਚੀ ਦੇ ਨਾਲ ਕੱਟ ਕੇ ਆ ਕੌਲੀ ਦੇ ਵਿੱਚ ਪਾ ਲਵਾਂਗੇ। ਇਹਨੂੰ ਉੱਤੋਂ ਆਪਾਂ ਇਸ ਤਰ੍ਹਾਂ ਕੈਂਚੀ ਦੇ ਨਾਲ ਕੱਟ ਲੈਣਾ, ਬਿਲਕੁਲ ਥੋੜਾ ਜਿਹਾ ਕੱਟਣਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਨਿਚੋੜ ਲੈਣਾ। ਜਿਹੜੇ ਇਹ ਨੁਸਖੇ ਮੈਂ ਤੁਹਾਨੂੰ ਦੱਸਦੀ ਹੁੰਨੀ ਆ, ਇਹ ਸਾਰੇ ਮੇਰੇ ਅਜਮਾਏ ਹੋਏ ਹੁੰਦੇ ਨੇ। ਬਿਨਾਂ ਅਜਮਾਇਆ ਮੈਂ ਕੋਈ ਵੀ ਨੁਸਖਾ ਨਹੀਂ ਦੱਸਦੀ ਹੈਗੀ। ਤੇ ਇਹ ਤੇਲ ਦੇ ਨਾਲ ਤੁਹਾਡੇ ਫੇਸ ਤੇ ਤੇ ਹੱਥਾਂ ਪੈਰਾਂ ਤੇ ਬਹੁਤ ਜ਼ਿਆਦਾ ਗਲੋ ਆਊਗਾ। ਤੁਸੀਂ ਟਰਾਈ ਕਰਕੇ ਦੇਖਿਓ ਇੱਕ ਵਾਰੀ, ਬਹੁਤ ਹੀ ਵਧੀਆ ਤੇਲ ਬਣਦਾ ਇਹ। ਮੈਂ ਤੇ ਇਹ ਤੇਲ ਬਣਾ ਕੇ ਰੱਖ ਲੈਂਦੀ ਤੇ ਸਾਰੀ ਸਰਦੀ ਹੱਥਾਂ ਪੈਰਾਂ ਤੇ ਇਹੀ ਯੂਜ਼ ਕਰਦੀ ਹਾਂ, ਫੇਸ ਤੇ ਵੀ ਯੂਜ਼ ਕਰਦੀ ਹਾਂ। ਬਹੁਤ ਫਾਇਦੇ ਨੇ ਇਹਦੇ, ਬਹੁਤ ਵਧੀਆ ਰਿਜ਼ਲਟ ਮਿਲਦਾ ਇਸ ਤੇਲ ਲਾਉਣ ਦੇ ਨਾਲ। ਇਹ ਇੱਕ ਤੇਲ ਨਹੀਂ ਹੈਗਾ, ਮਤਲਬ ਇੱਕ ਕਿਸਮ ਦੀ ਦਵਾਈ ਹੈ ਇਹ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਫਿਰ ਮੈਨੂੰ ਦੱਸਿਓ ਕਿਹਨੂੰ ਕਿਹਨੂੰ ਫਰਕ ਪਿਆ, ਕਿਉਂਕਿ ਸਰਦੀਆਂ ਦੇ ਵਿੱਚ ਹੱਥਾਂ ਪੈਰਾਂ ਦੀ ਬੁਰੀ ਹਾਲਤ ਹੋ ਜਾਂਦੀ ਹੈ, ਫਟ ਜਾਂਦੇ ਨੇ ਜਦੋਂ ਆਪਾਂ ਨੂੰ ਬਹੁਤ ਇਰੀਟੇਟ ਹੁੰਨੇ ਆਪਾਂ। ਇਹ ਤੇਲ ਦੇ ਨਾਲ ਮਤਲਬ ਬਿਲਕੁਲ ਬਹੁਤ ਸਹੀ ਰਹਿੰਦੇ ਨੇ। ਜਿੱਦਾਂ ਆਪਾਂ ਹੋਰ ਵੀ ਕਈ ਤੇਲ ਕਰੀਮਾਂ ਵਗੈਰਾ ਲਾਉਂਦੇ ਆ ਤੇ ਆਪਣੇ ਹੱਥਾਂ ਪੈਰਾਂ ਤੇ ਉਹਨਾਂ ਬੈਨੀਫਿਟ ਨਹੀਂ ਹੁੰਦਾ। ਆਪਾਂ ਜਦੋਂ ਲਾਉਂਦੇ ਆ ਉਦੋਂ ਥੋੜੇ ਜਿਹੇ ਸੌਫਟ ਹੋ ਜਾਂਦੇ ਨੇ, ਬਾਅਦ ਦੇ ਵਿੱਚ ਥੋੜੀ ਦੇਰ ਬਾਅਦ ਫੇਰ ਉਸ ਤਰ੍ਹਾਂ ਹੀ ਹੋ ਜਾਂਦੇ ਨੇ। ਆਪਾਂ 10 ਦੇ 10 ਕੈਪਸੂਲ ਇਹਦੇ ਵਿੱਚ ਪਾ ਦਿੱਤੇ ਨੇ ਸਾਰੇ ਮੂਹਰੋਂ ਥੋੜੇ ਥੋੜੇ ਕੱਟ ਕੇ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਇਹਨੂੰ ਚੰਗੀ ਤਰ੍ਹਾਂ ਪੂਰਾ 1 ਮਿੰਟ ਤੱਕ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਆਪਾਂ ਛੋਟੀ ਜਿਹੀ ਡੱਬੀ ਲੈ ਲਈਏ ਕੰਚ ਦੀ, ਸਾਫ ਸੁਥਰੀ ਡੱਬੀ ਹੈ, ਇਹ ਧੋਤੀ ਹੋਈ ਹੈ, ਸੁਕਾਈ ਹੋਈ ਹੈ। ਤੇ ਤੁਸੀਂ ਤੁਹਾਡੇ ਕੋਲ ਕੋਈ ਵੀ ਡੱਬੀ ਹੋਵੇ, ਇਸ ਤਰ੍ਹਾਂ ਦੀ ਡੱਬੀ ਹੋਵੇ, ਚਾਹੇ ਤੁਹਾਡੇ ਕੋਲ ਕੋਈ ਸ਼ੀਸ਼ੀ ਹੋਵੇ, ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਇਹ ਸਾਰਾ ਤੇਲ ਸ਼ੀਸ਼ੀ ਦੇ ਵਿੱਚ ਪਾ ਲਵਾਂਗੇ।
ਤੁਸੀਂ ਜਿੰਨਾ ਬਣਾਉਣਾ ਚਾਹੁੰਦੇ ਹੋ ਬਣਾ ਕੇ ਰੱਖ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਜੇਕਰ ਤੁਸੀਂ ਜ਼ਿਆਦਾ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਜ਼ਿਆਦਾ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਆਹ ਤੇਲ ਵੀ 15 ਦਿਨ ਖਤਮ ਨਹੀਂ ਹੁੰਦਾ ਹੈਗਾ। ਇਹਦੇ ਨਾਲ ਬਿਲਕੁਲ ਵੀ ਜ਼ਿਆਦਾ ਆਇਲੀ ਨਹੀਂ ਹੁੰਦੇ ਹੈਗੇ ਹੱਥ ਪੈਰ, ਮਤਲਬ ਬੜੇ ਤੁਹਾਨੂੰ ਨਾ ਸੌਫਟ ਸੌਫਟ ਫੀਲ ਹੋਣਗੇ ਜਦੋਂ ਤੁਸੀਂ ਯੂਜ਼ ਕਰੋਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਆਇਲੀ ਨਹੀਂ ਲੱਗਦੇ ਹੈਗੇ ਹੱਥ ਦੇਖਣ ਨੂੰ, ਤੇ ਬੜੇ ਸੌਫਟ ਸੌਫਟ ਫੀਲ ਹੁੰਦੇ ਨੇ ਇਹਦੇ ਨਾਲ ਹੱਥ, ਤੇ ਜਮਾਂ ਹੀ ਸੌਫਟ ਰਹਿੰਦੇ ਨੇਗੇ, ਬਿਲਕੁਲ ਵੀ ਖੁਸ਼ਕੀ ਵਗੈਰਾ ਨਹੀਂ ਆਉਂਦੀ ਹੈਗੀ। ਜਿਵੇਂ ਆਹ ਫਰੰਟ ਸਾਈਡ ਹੁੰਦੀ ਹੈ ਨਾ ਕਈ ਭੈਣਾਂ ਦੇ ਹੱਥਾਂ ਦੀ, ਮਤਲਬ ਕੰਡੇ ਕੰਡੇ ਜਿਹੇ ਹੋ ਜਾਂਦੇ ਨੇਗੇ ਜ਼ਿਆਦਾ ਕੋਈ ਵੀ ਕੱਪੜਾ ਵਗੈਰਾ ਜਿੱਦਾਂ ਆਪਾਂ ਸਟਿਚਿੰਗ ਕਰਦੀਆਂ ਨੇ ਭੈਣਾਂ ਘਰਾਂ ਦੇ ਵਿੱਚ, ਉਹ ਹੱਥਾਂ ਦੇ ਵਿੱਚ ਫਸੀ ਜਾਂਦੇ ਨੇ। ਤੁਸੀਂ ਇਹਨੂੰ ਤੇਲ ਨੂੰ 2-3 ਵਾਰ ਦਿਨ ਦੇ ਵਿੱਚ ਯੂਜ਼ ਕਰੋ, ਤੁਹਾਡੇ ਹੱਥ ਬਿਲਕੁਲ ਹੀ ਇਸ ਤਰ੍ਹਾਂ ਰਹਿਣਗੇ ਸੌਫਟ ਸੌਫਟ। ਤੇ ਬਿਲਕੁਲ ਹੀ ਸਵੇਰੇ ਲਾਓ, ਸ਼ਾਮ ਲਾਓ, ਚਾਹੇ ਤੁਸੀਂ ਬਾਹਰ ਜਾਂਦੇ ਹੋਏ ਲਾਓ, ਚਾਹੇ ਘਰੇ ਲਾਓ, ਮਤਲਬ ਉਹ ਵੀ ਫੀਲ ਨਹੀਂ ਹੁੰਦਾ ਹੈਗਾ। ਤੁਸੀਂ ਜਿਵੇਂ ਕਈ ਵਾਰ ਆਪਾਂ ਬਾਹਰ ਕੁਝ ਹੋਰ ਲਾ ਕੇ ਜਾਂਦੇ ਹਾਂ, ਤੁਸੀਂ ਇਹ ਤੇਲ ਵੀ ਲਾ ਸਕਦੇ ਹੋ। ਤੇ ਇਹਦੇ ਫਾਇਦੇ ਵੀ ਨੇ ਸਾਡੀ ਸਕਿਨ ਨੂੰ, ਬਹੁਤ ਜ਼ਿਆਦਾ ਫਾਇਦੇ ਕਰਦੀ ਹੈ ਇਹ। ਤੇ ਫੇਸ ਵੀ ਇਹਦੇ ਨਾਲ ਮਤਲਬ ਕਲੀਨ ਕਲੀਨ ਲੱਗਣ ਲੱਗ ਜਾਂਦਾ। ਤੁਸੀਂ ਥੋੜ੍ਹੇ ਦਿਨ ਯੂਜ਼ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਫਿਰ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।